ਕਿ ਅੱਜ ਅਕਾਲਪੁਰ ਦੀ ਫੌਜ ਵੱਲੋਂ ਢੱਲੂ ਘਾੜਾ ਦੇ ਨਾਲ ਦੇਸ ਮੌਕੇ ਯਰਸੂਨ ਨਾਮ ਕੈਂਪ ਲਗਾਇਆ ਗਿਆ ਹੈ ਵਾਇਗੁਰਦੀ ਦਾ ਖਾਲਸਾ ਵਾਇਗੁਰਦੀ ਦੀ ਫਤਿਹ ਅੱਜ 6 ਜੂਨ ਅਸੀਂ 1984 ਦੇ ਵਿੱਚ ਜੋ ਕੱਲੂਗਾਰਾ ਹੋਇਆ ਸੀਗਾ ਉਹਦੇ ਯਾਦ ਦੇ ਵਿੱਚ ਖੂਨਦਾਨ ਕੈਂਪ ਲਗਾ ਰਹੇ ਹਾਂ ਇਹ 40ਵਾਂ ਸਾਲ ਹੈਗਾ ਔਰ ਹਾਲੇ ਤੱਕ ਪੂਰ ਪੂਰੀ ਜਸਟਿਸ ਜਿਹੜੀ ਹੈ ਉਹ ਸਿੱਖਾਂ ਨੂੰ ਨਹੀਂ ਮਿਲੀ ਹੈ ਇਸ ਕੱਲੂਗਾਰੇ ਦੇ ਰਿਲੇਟਿਡ ਔਰ ਅਸੀਂ ਲਗਭਗ 20 ਸਾਲਾਂ ਤੋਂ ਇੱਕ ਖੂਨਦਾਨ ਕੈਂਪ ਹਰ ਸਾਲ ਲਗਾ ਰਹੇ ਹਾਂ ਐਸੀ ਲੜੀ ਦੇ ਵਿੱਚ ਸੁਨੇਹਾ ਇਹ ਹੀ ਹੈ ਕਿ ਸਿੱਖਾਂ ਦਾ ਹਮੇਸ਼ਾ ਹੀ ਇਮਤਿਹਾਨ ਲਿਆ ਗਿਆ ਹੈ ਖੂਨ ਡੋਲਿਆ ਗਿਆ ਹੈ ਔਰ ਉਸ ਤੋਂ ਬਾਵਜੂਦ ਵੀ ਸਿੱਖਾ ਨੇ ਹਮੇਸ਼ਾ ਮਨੁੱਖੀ ਭਾਈਚਾਰੇ ਦੀ ਗੱਲ ਕੀਤੀ ਹੈ ਸਾਂਝੀ ਵਾਲਤਾ ਦੀ ਗੱਲ ਕੀਤੀ ਹੈ ਸਰਬਤ ਦੇ ਭਲੇ ਦੀ ਗੱਲ ਕੀਤੀ ਹੈ ਔਰ اسی ਲੜੀ ਦੇ ਵਿੱਚ ਅਸੀਂ ਖੂਨਦਾਨ ਕੈਂਪ ਲਗਾ ਰਹੇ ਜਿਹੜਾ ਮਨੁੱਖਤਾ ਦੀ ਭਲਾਈ ਵਾਸਤੇ ਹੀ ਹੈ ਕਿੰਨੇ ਸਾਲ ਤੋਂ ਲਗਾ ਰਹੇ ਹੋ ਅੱਜ ਲਗਭਗ 20 ਸਾਲ ਹੋ ਗਏ ਆ ਜੀ 20 ਸਾਲਾਂ ਤੋਂ ਇਹ ਸੇਵਾ ਚੱਲਦੀ ਪਈ ਹੈ 25 ਸਾਲ ਸੰਸਥਾ ਨੂੰ ਪੂਰੇ ਹੋ ਗਏ ਨੇ ਇਸ ਸਾਲ ਔਰ ਬਹੁਤ ਵੱਡਾ ਦਿਨ ਹੈ ਕਿਉਂਕਿ ਬਹੁਤ ਹੀ ਜ਼ਿਆਦਾ ਤਸ਼ੱਦਦ ਜਿਹੜਾ ਇਸ ਦਿਨ ਕੀਤਾ ਗਿਆ ਸੀਗਾ નિર્ਦੋਸ਼ਾਂ ਦੇ ਉੱਪਰ ਨਹੀਂ ਹੱਥਿਆਂ ਦੇ ਉੱਪਰ ਜਿਹੜੀ ਸੰਗਤ ਸੀਗੀ ਗੁਰਪੁਰਬ ਮਨਾਣ ਆਈ ਸੀ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ ਅੰਮ੍ਰਿਤਸਰ 'ਚ ਇਕੱਲਾ ਲਗਾਇਆ ਜਾਂਦਾ ਕਿੰਨਾ ਹੋਰ ਵੀ ਜਿਵੇਂ ਨਹੀਂ ਇਹ ਸਾਰੇ ਸੰਸਾਰ ਦੇ ਵਿੱਚ ਜਿੱਥੇ ਜਿੱਥੇ ਵੀ ਸਿੱਖ ਵਸਦੇ ਨੇ ਉਹ ਹਮੇਸ਼ਾ ਹੀ 1984 ਨੂੰ ਯਾਦ ਕਰਦੇ ਆ ਕਿਉਂਕਿ ਇਹ ਨਾ ਭੁੱਲਣ ਯੋਗ ਹੈ ਨਾ ਬਖਸ਼ਣ ਯੋਗ ਹੈ ਇਸ ਲਈ ਇਹਨੂੰ ਯਾਦ ਕਰਕੇ ਆਪਣੇ ਆਪਣੇ ਲੈਵਲ ਤੇ ਸਾਰੇ ਹੀ ਉਪਰਾਲੇ ਕੀਤੇ ਜਾਂਦੇ ਨੇ ਸ੍ਰੀ ਅਮਰਸਰ ਸਾਹਿਬ ਵਿਖੇ ਸੰਪਰਦਾਇ ਪੂਰੀਵਾਲਿਆ ਵੱਲੋਂ ਔਰ ਅਕਾਲਪੁਰ ਕੀ ਫੌਜ ਵੱਲੋਂ ਹਰ ਸਾਲ 6 ਦਿਨ ਫ੍ਰੀ ਮੈਡੀਕਲ ਕੈਂਪ ਔਰ ਬਲੱਡ ਡੋਨੇਸ਼ਨ ਕੈਂਪ ਆਯੋਜਿਤ ਕੀਤਾ ਜਾਂਦਾ ਹੈ ਔਰ ਸਰਬਤ ਦੇ ਭਲੇ ਦੀ ਕਾਮਨਾ ਕੀਤੀ ਜਾਂਦੀ ਹੈ ਸੋ ਇਹ ਦਿਨ ਬੜਾ ਇਤਿਹਾਸ ਦੇ ਵਿੱਚ 6 ਜੂਨ ਨੂੰ ਬਖੋਤ ਤਰੀਕੇ ਨਾਲ ਯਾਦ ਕੀਤਾ ਜਾਂਦਾ ਸਾਡੇ ਤਾਂ ਮਤਲਬ ਕੋਈ ਵਾਕਿਆ ਸ਼ਬਦ ਨਹੀਂ ਹੈ 6 ਜੂਨ ਜਿਹੜਾ ਪਾਣਾ ਵਰਤਿਆ ਸੀ ਉਹ ਮਹਾਂਪੁਰਸ਼ ਨੂੰ ਇਸ ਤਰੀਕੇ ਨਾਲ ਯਾਦ ਕਰਦੇ ਆ ਅਕਾਲਪੁਰ ਕੀ ਬਹੁਤ ਯਾਦ ਕਰਦੀ ਆ ਇਹ ਹੈ ਵੀ ਨਾ ਭੁੱਲਦੀ ਸਰਬੱਤ ਦੇ ਭਲੇ ਦੀ ਕਾਮਨਾ ਕਰਦੇ ਆਂ ਅਸੀਂ ਉਹ ਸੰਗਤਾਂ ਦਾ ਲਿਬਰਾ ਦਿਵਸ ਮਨਾਉ ਰਹੇ ਆਂ ਅਤੇ ਨਾ ਹੀ ਨੇ ਚੁਣਿਆ ਨੇ ਬਰਾ ਕਾਲ ਤੁਸੀਂ ਪੋਚ ਵੱਲੋਂ ਵੀ ਜਿਹੜਾ ਵਿਚਾਰ ਕਲਪਰ ਦੇ ਸਫੁੰਦਰ ਕੈਂਪ ਵਿੱਚ ਕਹਿਣਾ ਚਾਹੁੰਦੇ ਆਂ ਇਸ ਸੰਗਤ ਨੂੰ ਤਾਂ ਗੁਰੂ ਸਾਹਿਬ ਸਿੱਖ ਨੂੰ ਉਹੀ ਜਹਾਜ ਜਲਾਲ ਉਹੀ ਤਾਕਤ ਉਹੀ ਕਿਰਦਾਰ ਬਖਸ਼ਣ ਜਿਹਦੇ ਕਰਕੇ ਅੱਜ ਦੁਨੀਆ 'ਚ ਸਿੱਖ ਦਾ ਸਿੱਖੀ ਦਾ ਕਿਰਦਾਰ ਬੁਲੰਦਾ ਹੈ ਸੋ ਉਹ ਅਰਦਾਸ ਕਰਦੇ ਆ ਅੱਜ ਦਾ ਦਿਨ ਮਨਾ ਰਹੇ ਆ